ਦੋਸਤੋ, ਅਕਸਰ ਤੁਹਾਡੇ ਨਾਲ ਵੀ ਹੁੰਦਾ ਹੋਣਾ ਐਵੇਂ ਕਿ ਕਈ ਵਾਰ ਜਦੋਂ ਨਾ ਬੰਦਾ ਉਦਾਸ ਹੋਵੇ ਜਾਂ ਕੋਈ ਬੰਦਾ ਕਿਸੇ ਨਾਲ ਬੇਈਮਾਨੀ ਕਰੇ, ਤਾਂ ਆਪਾਂ ਸੋਚਦੇ ਹਾਂ ਕਿ ਯਾਰ ਰੱਬ ਦਾ ਨਾਂ ਲੈ ਲਈਏ, ਹੈ ਨਾ, ਵੀ ਆਪੇ ਉਹਨੂੰ ਸਜ਼ਾ ਦਊਗਾ, ਬੰਦਾ ਇਹ ਸੋਚਦਾ। ਪਰ ਨਾ ਜਦੋਂ ਆਪਾਂ ਰੱਬ ਦਾ ਨਾਂ ਲੈਂਦੇ ਹਾਂ, ਜਦੋਂ ਆਪਾਂ ਮੰਨ ਲਓ ਜਪਜੀ ਸਾਹਿਬ ਪੜ੍ਹਦੇ ਹਾਂ ਜਾਂ ਮੂਲ ਮੰਤਰ ਪੜ੍ਹਦੇ ਹਾਂ ਇਸ ਉਦਾਸ ਹੋ ਕੇ, ਤਾਂ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਦ ਪੜ੍ਹਦੇ ਹਾਂ ਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਤੇ ਜਦੋਂ ਅਗਲੀ ਲਾਈਨ ਪੜ੍ਹਦੇ ਹਾਂ ਨਿਰਭਉ, ਤੇ ਇਹਦਾ ਅਰਥ ਕੀ ਹੈ ਵੀ ਪਰਮਾਤਮਾ ਤਾਂ ਨਿਰਭਉ ਹੈ, ਫਿਰ ਸਾਨੂੰ ਕਿਸੇ ਤੋਂ ਕਿਉਂ ਡਰ? ਸਾਨੂੰ ਵੀ ਤਾਂ ਇਹ ਸੋਚਣਾ ਚਾਹੀਦਾ ਵੀ ਸਾਨੂੰ ਕਿਸੇ ਤੋਂ ਡਰਨਾ ਨਹੀਂ ਚਾਹੀਦਾ। ਤਾਂ ਅਗਲੀ ਲਾਈਨ ਜਦੋਂ ਪੜ੍ਹਦੇ ਹਾਂ ਨਿਰਵੈਰ, ਤਾਂ ਫਿਰ ਸਾਨੂੰ ਪਾਠ ਕਰਦਿਆਂ ਕਰਦਿਆਂ ਇਹ ਵੀ ਸਮਝ ਆ ਜਾਣੀ ਚਾਹੀਦੀ ਆ ਵੀ ਸਾਨੂੰ ਫਿਕਰ ਵੀ ਕੋਈ ਨਹੀਂ ਕਰਨਾ ਚਾਹੀਦਾ ਤੇ ਜਿਹਨੇ ਸਾਡੇ ਨਾਲ ਬੁਰਾ ਕੀਤਾ ਉਹਦੇ ਨਾਲ ਵੈਰ ਵੀ ਨਹੀਂ ਕੱਢਣਾ ਚਾਹੀਦਾ। ਸਾਨੂੰ ਟੈਨਸ਼ਨ ਫਰੀ ਹੋ ਜਾਣਾ ਚਾਹੀਦਾ, ਆਪਣੀ ਜ਼ਿੰਦਗੀ 'ਚ ਆਪਣੇ ਰਸਤੇ ਮਸਤ ਹਾਥੀ ਦੀ ਵਾਲੀ ਚਾਲ ਚੱਲ ਲੈਣਾ ਚਾਹੀਦਾ, ਸਾਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਸੋ ਸਾਨੂੰ ਗੁਰਬਾਣੀ ਨਾਲ ਨਾਲ ਚੜ੍ਹਦੀ ਕਲਾ 'ਚ ਵੀ ਰਹਿਣਾ ਸਿਖਾਉਂਦੀ ਹੈ। ਜਿਵੇਂ ਨਾ ਕਿਸੇ ਵੀ ਅਰਦਾਸ, ਕਿਸੇ ਦੀ ਚੰਗੀ ਅਰਦਾਸ ਕਰਦੇ ਹਾਂ ਆਪਾਂ, ਜੇ ਤੁਸੀਂ ਕਿਸੇ ਦੀ ਮੰਦੀ ਅਰਦਾਸ ਵੀ ਕਰੋ ਨਾ, ਸਿੱਖ ਕੌਮ 'ਚ ਕਿਸੇ ਦੇ ਬੁਰਾਈ ਲਈ ਅਰਦਾਸ ਵੀ ਕਰੋ ਵੀ ਰੱਬਾ ਫਲਾਣੇ ਦਾ ਬੁਰਾ ਕਰ ਦੀਂ, ਤਾਂ ਪਰ ਆਖਰੀ ਪੰਕਤੀਆਂ ਜਿਹੜੀਆਂ ਗੁਰੂ ਮਹਾਰਾਜ ਨੇ ਰੱਖੀਆਂ ਨੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਤੁਸੀਂ ਕਿਸੇ ਦਾ ਬੁਰਾ ਵੀ ਮੰਗ ਲਓਗੇ ਨਾ, ਤੇ ਜਦੋਂ ਆਖਰ ਤੇ ਸਿਰ ਝੁਕਾਓਗੇ ਕਹਿ ਕੇ ਤੇਰੇ ਭਾਣੇ ਸਰਬੱਤ ਦਾ ਭਲਾ, ਤਾਂ ਫਿਰ ਉਹ ਸਭ ਦੀ ਭਲਾਈ ਹੋ ਜਾਂਦੀ ਹੈ। ਸੋ ਅਰਦਾਸ 'ਚ ਇੰਨੀ ਤਾਕਤ ਹੈ। ਇਸ ਕਰਕੇ ਇਨਸਾਨ ਨੂੰ ਨਿਰਭਉ ਤੇ ਨਿਰਵੈਰ ਹੋ ਜਾਣਾ ਚਾਹੀਦਾ। ਕਿਸੇ ਤੋਂ ਡਰਨ ਦੀ ਲੋੜ ਨਹੀਂ, ਨਾ ਹੀ ਦੁਸ਼ਮਣ ਤੋਂ ਭਉ ਕਰਨ ਦੀ ਲੋੜ ਹੈ, ਡਰਨ ਦੀ ਲੋੜ ਹੈ, ਨਾ ਹੀ ਉਹਦੇ ਨਾਲ ਵੈਰ ਰੱਖਣ ਦੀ ਲੋੜ ਹੈ। ਤੁਹਾਨੂੰ ਆਪਣੀ ਮਸਤ ਚਾਲ ਚੱਲਦੇ ਰਹਿਣਾ ਚਾਹੀਦਾ।